ਸਤਿ ਸ਼੍ਰੀ ਅਕਾਲ ਬਾਈ, ਤੁਹਾਨੂੰ ਦੋ ਬਹਿੜਾਂ ਦਿਖਾਉਣੇ ਅੱਜ ਆਪਾਂ। ਦੇਖ ਸਕਦੇ ਹੋ ਤੁਸੀਂ, ਬਹਿੜਾਂ ਚੈੱਕ ਕਰ ਸਕਦੇ ਹੋ ਪਹਿਲਾਂ। ਆਹ ਬਾਈ ਜਰਸੀ ਗਾਈ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਆਹ ਬਾਈ ਖੜੀ ਇੱਕ HF ਦੀ, ਇਹ 15 ਦਿਨਾਂ ਦੀ ਕੱਚੀ ਆ ਬਾਈ, ਚੈੱਕ ਕਰ ਸਕਦੇ ਹੋ ਤੁਸੀਂ।
ਸਿੱਧੀ ਕਰੋ ਗੱਲ ਨੂੰ ਉੱਧਰ।
ਤੇ ਨਾਲ ਖੜੀ ਆ ਬਈ ਆਹ ਦੇਖ ਸਕਦੇ ਹੋ ਤੁਸੀਂ ਜਰਸੀ ਗਾਈ, ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਠਾਕ ਬਾਈ, ਵਧੀਆ।
ਕੀ ਡਿਮਾਂਡ ਕਰਦਾ ਵੀਰੇ ਆ ਜਰਸੀ ਗਾਈ ਦੀ?
ਇਹਦਾ 65,000 ਰੁਪਏ।
65,000 ਮੁੱਲ ਆ ਬਈ। ਕਿੰਨਵੇਂ ਸੂਏ ਆ ਵੀਰੇ ਇਹ?
ਪਹਿਲਾ ਸੂਆ ਖੀਰੀ ਆ ਦਿੰਦਾ ਬਾਈ।
ਪਹਿਲਾ ਸੂਆ ਬਹਿੜ ਆ ਬਾਈ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਤੁਸੀਂ। ਦੁੱਧ ਦੱਧ ਦੀ ਕੀ ਪੋਜੀਸ਼ਨ ਆ ਵੀਰੇ?
ਦੁੱਧ ਬਾਈ 15 ਕਿਲੋ ਪਾ ਦੂ ਆਰਾਮ ਨਾਲ, ਹੁਣ 11 ਕਿਲੋ ਬੌਲੇ ਚੱਲ ਰਹੀ ਆ, ਪਰਸੋਂ ਸੂਈ ਆ।
ਠੀਕ ਆ ਵੀਰੇ, ਕੋਈ ਮਾੜਾ ਮੋਟਾ ਲੈਣ ਦੇਣ ਕਰ ਲਓਗੇ ਜੇ ਕੋਈ ਫੋਨ?
ਹਾਂ, ਪੂਰਾ ਮਾਨਤਾਨ ਕਰਾਂਗੇ।
ਠੀਕ ਆ। ਪਿੰਡ ਕਿਹੜਾ ਵੀਰੇ ਆਪਣਾ?
ਪਿੰਡ ਦਾਨਗੜ੍ਹ।
ਦਾਨਗੜ੍ਹ ਪਿੰਡ ਆ ਬਾਈ ਬਾਈ ਦਾ। ਦੇਖ ਸਕਦੇ ਹੋ ਬਾਈ ਦੋ ਬਹਿੜਾਂ ਲੈ ਕੇ ਆਏ, ਇੱਕ ਤਾਂ ਜਾਣੀ ਵੀ ਜਰਸੀ ਗਾਈ ਲੈ ਕੇ, ਇੱਕ ਤੁਹਾਨੂੰ ਹੋਰ ਦਿਖਾਉਣੇ ਆ। ਆਹ ਆ ਗਈ ਬਾਈ HF ਦੀ, ਇਹਦੇ ਬਾਈ 15 ਦਿਨ ਰਹਿੰਦੇ ਨੇ ਬਾਈ ਕਹਿੰਦਾ ਸੂਣ ਦੇ, ਦੇਖ ਸਕਦੇ ਹੋ ਤੁਸੀਂ। ਇਹਦੀ ਦੁੱਧ ਦੀ ਕੀ ਪੋਜੀਸ਼ਨ ਆ ਗਈ?
ਇਹਦਾ ਬਾਈ 28-30 ਕਿਲੋ ਦੁੱਧ ਚੋਇਆ ਹੋਇਆ।
ਇਹ ਕਿੰਨਵੇਂ ਸੂਏ ਹੋਊਗੀ ਹੁਣ?
ਇਹ ਤੀਜਾ ਸੂਆ ਸੂ ਵੀਰੇ, 15 ਦਿਨ ਰਹਿੰਦੇ ਆ।
ਠੀਕ ਆ ਵੀਰੇ, ਦੇਖ ਸਕਦੇ ਹੋ ਬਾਈ ਤੀਜਾ ਸੂਆ ਸੂਣਾ ਕਹਿੰਦੇ ਇਹ ਬਾਈ, ਚੈੱਕ ਕਰ ਸਕਦੇ ਹੋ ਤੁਸੀਂ। ਇਹਦੀ ਕੀ ਡਿਮਾਂਡ ਕਰਦੇ ਹੋ ਵੀਰੇ?
ਇਹਦਾ ਲੱਖ ਰੁਪਈਆ।
ਲੱਖ ਰੁਪਈਆ ਮੁੱਲ ਕਰਦਾ ਬਾਈ ਕਹਿੰਦਾ ਬਾਈ। ਮੌਕੇ ਤੇ ਮਾੜਾ ਮੋਟਾ ਕਰ ਲੇਗਾ ਲੈਣ ਦੇਣ।
ਹਾਂ, ਮਾਨਤਾਨ ਕਰਾਂਗੇ ਵੀਰੇ।
ਨੰਬਰ ਤੁਹਾਨੂੰ ਬਾਈ ਦੱਸ ਹੀ ਚੁੱਕਿਆਂਗੇ, ਇੱਕ ਵਾਰੀ ਤੁਹਾਨੂੰ ਦੁਬਾਰਾ ਵੀ ਨੰਬਰ ਪੁੱਛ ਲਾਂਗੇ ਬਾਈ ਦਾ। ਬਾਈ ਕਹਿੰਦਾ ਬਾਈ ਭਾਅ ਨਾਲ ਦੇ ਦਾਂਗੇ, ਕੋਈ ਗੱਲ ਨਹੀਂ। ਪਿੰਡ ਬਾਈ ਹੁਣ ਦਾਨਗੜ੍ਹ ਆ ਹਨਾ?
ਪਿੰਡ ਦਾਨਗੜ੍ਹ।
ਕੋਈ ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦੇ ਵੀਰੇ।
9779938807।
ਆਹ ਨੰਬਰ ਆ ਬਾਈ, ਬਾਈਆਂ ਨਾਲ ਗੱਲ ਕਰ ਸਕਦੇ ਬਾਈਆਂ ਨਾਲ। ਗਾਈਆਂ ਦੇ ਸਕਦੇ ਬਾਈ ਕੋਲੇ, ਗਾਈਆਂ ਬਹੁਤ ਠੰਡੀਆਂ ਸੀਲ ਗਾਈਆਂ ਨੇ ਬਾਈ।
ਘਰੇ ਵੀ ਹੋਰ ਬਹੁਤ, ਘਰੇ ਵੀ ਹੋਰ ਬਹੁਤ ਹੁੰਦੀਆਂ ਕਹੇ ਜੇ ਕਿਸੇ ਨੇ ਦੇਖਣੀ।
ਹੈਂ? ਅੱਛਾ ਅੱਛਾ, ਹੋਰ ਵੀ ਰੱਖਦੇ ਜਾਣੇ ਵੀ ਕਿਵੇਂ ਗਾਈਂ ਰੱਖਦੇ ਹੋ ਕਿ ਮੈਸਾਂ ਵੀ?
ਹਾਂ ਹਾਂ ਹਾਂ, ਗਾਈਆਂ ਮੱਝਾਂ ਸਾਰਾ ਕੁਝ ਹੀ ਮਿਲ ਜਾਂਦਾ।
ਠੀਕ ਆ ਬਾਈ, ਧੰਨਵਾਦ ਆ ਬਾਈ। ਕਾਲ ਜ਼ਰੂਰ ਕਰਿਓ ਬਾਈ ਨੂੰ। ਬਾਈ ਦਾ ਨੰਬਰ ਤੁਹਾਨੂੰ ਦੱਸ ਚੁੱਕੇ ਆ। ਬਾਈ ਦਾ ਪਿੰਡ ਦਾਨਗੜ੍ਹ ਆ, ਧਨੌਲੇ ਦੇ ਲਾਗੇ ਹੀ ਪੈ ਜਾਂਦਾ ਬਾਈ ਪਿੰਡ ਇਹ। ਓਕੇ ਵੀਰੇ, ਧੰਨਵਾਦ।